ਜਿਨ੍ਹਾਂ ਨੇ ਪਿੰਡੇ ਤੇ ਹੰਡਾਈਆਂ ਹੋਣ, ਉਹਨਾਂ ਨੂੰ ਹੀ ਪਤਾ ਹੁੰਦਾ ਜੀ ਕਿ ਗਰੀਬੀਆਂ ਕੀ ਹੁੰਦੀਆਂ ਨੇ ਜਾਂ ਪਿੰਡਾਂ ਦੀਆਂ ਦੁਸ਼ਵਾਰੀਆਂ ਕੀ। ਕੈਪਟਨ ਦੀ ਕੁੜੀ ਨੂੰ ਕੀ ਪਤਾ ਇੱਥੇ ਹੁਣ? ਉਹ ਤਾਂ ਉੱਥੇ ਪਟਿਆਲੇ ਬੋਲੀ ਸੀ। ਪਟਿਆਲੇ ਬੋਲੀ ਜਿੱਤੇ ਪਹਿਲੇ ਦਿਨ ਬੋਲੀ ਨਾ, ਉਹਨੇ ਕਹਿਣਾ ਸੀ ਵੀ ਮੇਰੇ ਪਿਤਾ ਜੀ ਨੇ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ 144 ਕਰੋੜ ਰੁਪਈਆ ਖਰਚਿਆ। ਤੇ ਉਹਨੇ ਬੋਲਿਆ, ਕਹਿੰਦੀ ਮੇਰੇ ਪਿਤਾ ਜੀ ਨੇ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ 144 ਕਰੋੜ ਰੁਪਈਏ ਖਰਚੇ। ਮੈਂ ਸਮਝ ਗਿਆ, ਮੈਂ ਕਿਹਾ 100 ਤਾਂ ਕਹਿਣਾ ਆਉਂਦਾ, 44 ਕਹਿਣਾ ਨਹੀਂ ਆਉਂਦਾ। ਮੈਂ ਸੰਧੂ ਸਾਹਿਬ ਨੂੰ ਦੱਸਿਆ, ਮੈਂ ਕਿਹਾ ਮੈਂ ਇਹ ਕੀਤਾ ਹੋਇਆ ਜੀ, ਮੈਂ ਤੇ ਮੇਰੀ ਮਾਂ ਮਸ਼ੀਨ ਗੇੜਦੇ ਸੀ, ਭੈਣ ਸਾਡੀ ਰੁੱਗ ਲਾਉਂਦੀ ਸੀ, ਕੜਬ ਦੇ ਟਾਂਡੇ, ਚਰੀ ਦੇ ਟਾਂਡੇ, ਬਰਸੀਮ ਅਸੀਂ ਕੁਤਰਦੇ ਰਹੇ। ਇਹ ਜਿਨ੍ਹਾਂ ਨੇ ਪਿੰਡੇ ਤੇ ਹੰਡਾਈਆਂ ਹੋਣ, ਉਹਨਾਂ ਨੂੰ ਹੀ ਪਤਾ ਹੁੰਦਾ ਜੀ ਕਿ ਗਰੀਬੀਆਂ ਕੀ ਹੁੰਦੀਆਂ ਨੇ ਜਾਂ ਪਿੰਡਾਂ ਦੀਆਂ ਦੁਸ਼ਵਾਰੀਆਂ ਕੀ। ਕੈਪਟਨ ਦੀ ਕੁੜੀ ਨੂੰ ਕੀ ਪਤਾ ਇੱਥੇ ਹੁਣ? ਉਹ ਤਾਂ ਉੱਥੇ ਪਟਿਆਲੇ ਬੋਲੀ ਸੀ। ਪਟਿਆਲੇ ਬੋਲੀ ਜਿੱਤੇ ਪਹਿਲੇ ਦਿਨ ਬੋਲੀ ਨਾ, ਉਹਨੇ ਕਹਿਣਾ ਸੀ ਵੀ ਮੇਰੇ ਪਿਤਾ ਜੀ ਨੇ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ 144 ਕਰੋੜ ਰੁਪਈਆ ਖਰਚਿਆ। ਤੇ ਉਹਨੇ ਬੋਲਿਆ, ਕਹਿੰਦੀ ਮੇਰੇ ਪਿਤਾ ਜੀ ਨੇ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ 144 ਕਰੋੜ ਰੁਪਈਏ ਖਰਚੇ। ਮੈਂ ਸਮਝ ਗਿਆ, ਮੈਂ ਕਿਹਾ 100 ਤਾਂ ਕਹਿਣਾ ਆਉਂਦਾ, 44 ਕਹਿਣਾ ਨਹੀਂ ਆਉਂਦਾ। ਕਦੇ ਪੜ੍ਹੇ ਹੀ ਨਹੀਂ 44, 45, 46, 47, 48, 49, 50 ਪੜ੍ਹੇ ਹੀ ਨਹੀਂ ਕਦੇ। ਹਜੇ ਤਾਂ 69 79 ਚ ਨਹੀਂ ਫਸੇ। ਉਹਨਾਂ ਨੇ ਬੜੇ ਦੁਖੀ ਕੀਤੇ 69, 79, 99, ਉਹ ਚੋਂ ਨਾ ਪਤਾ ਲੱਗਿਆ ਓਏ ਕਿਹੜਾ ਕਿੱਥੋਂ ਲਿਖਣਾ, ਕਿਹੜਾ ਕਿਵੇਂ। ਸੋ ਇਸ ਕਰਕੇ ਆਪਾਂ ਤਾਂ ਊੜੇ ਆੜੇ ਵਾਲੇ ਤੇ ਨੌਵੇਂ ਕਲਾਸ 'ਚ 1 ਦੂਣੀ ਦੂਣੀ, 2 ਦੂਣੀ 4, 3 ਦੂਣੀ 6 ਵਾਲੇ ਪਹਾੜੇ ਜਾਣਦੇ ਆਪਾਂ। ਆਪਾਂ ਕੈਲਕੂਲੇਟਰਾਂ ਵਾਲੇ ਨਹੀਂ ਹੈਗੇ, ਆਪਾਂ ਤਾਂ ਮੂੰਹ ਜ਼ਬਾਨੀ ਯਾਦ ਨੇ, 8 8 64, 9 8 72, ਠੀਕ ਹੈ ਨਾ? ਸੋ ਤੁਹਾਡੇ ਵਰਗੇ ਆ, ਐਂ ਰਹਾਂਗੇ। ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ, ਤੁਹਾਡੇ ਚਿਹਰਿਆਂ ਤੇ ਥੋੜੀ ਬਹੁਤ ਮੁਸਕਰਾਹਟ ਦੇਖ ਕੇ ਵੀ ਖੁਸ਼ੀ ਹੋਈ। ਹੋਰ ਹਾਸੇ ਹਜੇ ਆਉਣੇ ਨੇ। ਪਹਿਲਾਂ ਵਾਲਿਆਂ ਨੇ ਖੋਹ ਲਏ ਆਪਣੇ ਹਾਸੇ, ਚਿੱਟੇ ਚੁੱਟੇ ਚ ਪਾਤੇ ਆਪਣੇ ਬੱਚੇ, ਹਨਾ, ਬੇਰੁਜ਼ਗਾਰੀਆਂ ਚ ਪਾਤੇ, ਹਨਾ, ਪਿੰਡਾਂ ਚੋਂ ਰੌਣਕਾਂ ਉੱਡ ਗਈਆਂ ਸੀ। ਹੁਣ ਰੌਣਕਾਂ ਪਿੱਪਲਾਂ ਬੋਹੜਾਂ ਥੱਲੇ ਦੁਬਾਰੇ ਵਾਪਸ ਲੈ ਕੇ ਆਵਾਂਗੇ। ਬੋਲੇ ਸੋ ਨਿਹਾਲ! ਇਨਕਲਾਬ, ਇਨਕਲਾਬ! ਜਿਨ੍ਹਾਂ ਨੇ ਪਿੰਡੇ ਤੇ ਹੰਡਾਈਆਂ ਹੋਣ, ਉਹਨਾਂ ਨੂੰ ਹੀ ਪਤਾ ਹੁੰਦਾ ਜੀ ਕਿ ਗਰੀਬੀਆਂ ਕੀ ਹੁੰਦੀਆਂ ਨੇ ਜਾਂ ਪਿੰਡਾਂ ਦੀਆਂ ਦੁਸ਼ਵਾਰੀਆਂ ਕੀ। ਕੈਪਟਨ ਦੀ ਕੁੜੀ ਨੂੰ ਕੀ ਪਤਾ ਇੱਥੇ ਹੁਣ? ਉਹ ਤਾਂ ਉੱਥੇ ਪਟਿਆਲੇ ਬੋਲੀ ਸੀ। ਪਟਿਆਲੇ ਬੋਲੀ ਜਿੱਤੇ ਪਹਿਲੇ ਦਿਨ ਬੋਲੀ ਨਾ, ਉਹਨੇ ਕਹਿਣਾ ਸੀ ਵੀ ਮੇਰੇ ਪਿਤਾ ਜੀ ਨੇ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ 144 ਕਰੋੜ ਰੁਪਈਆ ਖਰਚਿਆ। ਤੇ ਉਹਨੇ ਬੋਲਿਆ, ਕਹਿੰਦੀ ਮੇਰੇ ਪਿਤਾ ਜੀ ਨੇ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ 144 ਕਰੋੜ ਰੁਪਈਏ ਖਰਚੇ। ਮੈਂ ਸਮਝ ਗਿਆ, ਮੈਂ ਕਿਹਾ 100 ਤਾਂ ਕਹਿਣਾ ਆਉਂਦਾ, 44 ਕਹਿਣਾ ਨਹੀਂ ਆਉਂਦਾ। ਮੈਂ ਸੰਧੂ ਸਾਹਿਬ ਨੂੰ ਦੱਸਿਆ, ਮੈਂ ਕਿਹਾ ਮੈਂ ਇਹ ਕੀਤਾ ਹੋਇਆ ਜੀ, ਮੈਂ ਤੇ ਮੇਰੀ ਮਾਂ ਮਸ਼ੀਨ ਗੇੜਦੇ ਸੀ, ਭੈਣ ਸਾਡੀ ਰੁੱਗ ਲਾਉਂਦੀ ਸੀ, ਕੜਬ ਦੇ ਟਾਂਡੇ, ਚਰੀ ਦੇ ਟਾਂਡੇ, ਬਰਸੀਮ ਅਸੀਂ ਕੁਤਰਦੇ ਰਹੇ। ਇਹ ਜਿਨ੍ਹਾਂ ਨੇ ਪਿੰਡੇ ਤੇ ਹੰਡਾਈਆਂ ਹੋਣ, ਉਹਨਾਂ ਨੂੰ ਹੀ ਪਤਾ ਹੁੰਦਾ ਜੀ ਕਿ ਗਰੀਬੀਆਂ ਕੀ ਹੁੰਦੀਆਂ ਨੇ ਜਾਂ ਪਿੰਡਾਂ ਦੀਆਂ ਦੁਸ਼ਵਾਰੀਆਂ ਕੀ। ਕੈਪਟਨ ਦੀ ਕੁੜੀ ਨੂੰ ਕੀ ਪਤਾ ਇੱਥੇ ਹੁਣ?
ਉਹ ਤਾਂ ਉੱਥੇ ਪਟਿਆਲੇ ਬੋਲੀ ਸੀ। ਪਟਿਆਲੇ ਬੋਲੀ ਜਿੱਤੇ ਪਹਿਲੇ ਦਿਨ ਬੋਲੀ ਨਾ, ਉਹਨੇ ਕਹਿਣਾ ਸੀ ਵੀ ਮੇਰੇ ਪਿਤਾ ਜੀ ਨੇ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ 144 ਕਰੋੜ ਰੁਪਈਆ ਖਰਚਿਆ। ਤੇ ਉਹਨੇ ਬੋਲਿਆ, ਕਹਿੰਦੀ ਮੇਰੇ ਪਿਤਾ ਜੀ ਨੇ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ 144 ਕਰੋੜ ਰੁਪਈਏ ਖਰਚੇ। ਮੈਂ ਸਮਝ ਗਿਆ, ਮੈਂ ਕਿਹਾ 100 ਤਾਂ ਕਹਿਣਾ ਆਉਂਦਾ, 44 ਕਹਿਣਾ ਨਹੀਂ ਆਉਂਦਾ। ਕਦੇ ਪੜ੍ਹੇ ਹੀ ਨਹੀਂ 44, 45, 46, 47, 48, 49, 50 ਪੜ੍ਹੇ ਹੀ ਨਹੀਂ ਕਦੇ। ਹਜੇ ਤਾਂ 69 79 ਚ ਨਹੀਂ ਫਸੇ ਇਹ। ਉਹਨਾਂ ਨੇ ਬੜੇ ਦੁਖੀ ਕੀਤੇ 69, 79, 99, ਉਹ ਚੋਂ ਨਾ ਪਤਾ ਲੱਗਿਆ ਓਏ ਕਿਹੜਾ ਕਿੱਥੋਂ ਲਿਖਣਾ, ਕਿਹੜਾ ਕਿਵੇਂ। ਸੋ ਇਸ ਕਰਕੇ ਆਪਾਂ ਤਾਂ ਊੜੇ ਆੜੇ ਵਾਲੇ ਤੇ ਨੌਵੇਂ ਕਲਾਸ 'ਚ 1 ਦੂਣੀ ਦੂਣੀ, 2 ਦੂਣੀ 4, 3 ਦੂਣੀ 6 ਵਾਲੇ ਪਹਾੜੇ ਜਾਣਦੇ ਆਪਾਂ। ਆਪਾਂ ਕੈਲਕੂਲੇਟਰਾਂ ਵਾਲੇ ਨਹੀਂ ਹੈਗੇ, ਆਪਾਂ ਤਾਂ ਮੂੰਹ ਜ਼ਬਾਨੀ ਯਾਦ ਨੇ 8 8 64, 9 8 72, ਠੀਕ ਹੈ ਨਾ? ਸੋ ਤੁਹਾਡੇ ਵਰਗੇ ਆ, ਐਂ ਰਹਾਂਗੇ। ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ, ਤੁਹਾਡੇ ਚਿਹਰਿਆਂ ਤੇ ਥੋੜੀ ਬਹੁਤ ਮੁਸਕਰਾਹਟ ਦੇਖ ਕੇ ਵੀ ਖੁਸ਼ੀ ਹੋਈ। ਹੋਰ ਹਾਸੇ ਹਜੇ ਆਉਣੇ ਨੇ। ਪਹਿਲਾਂ ਵਾਲਿਆਂ ਨੇ ਖੋਹ ਲਏ ਆਪਣੇ ਹਾਸੇ, ਚਿੱਟੇ ਚੁੱਟੇ ਚ ਪਾਤੇ ਆਪਣੇ ਬੱਚੇ, ਹਨਾ, ਬੇਰੁਜ਼ਗਾਰੀਆਂ ਚ ਪਾਤੇ, ਹਨਾ, ਪਿੰਡਾਂ ਚੋਂ ਰੌਣਕਾਂ ਉੱਡ ਗਈਆਂ ਸੀ, ਹੁਣ ਰੌਣਕਾਂ ਪਿੱਪਲਾਂ ਬੋਹੜਾਂ ਥੱਲੇ ਦੁਬਾਰੇ ਵਾਪਸ ਲੈ ਕੇ ਆਵਾਂਗੇ। ਬੋਲੇ ਸੋ ਨਿਹਾਲ! ਇਨਕਲਾਬ, ਇਨਕਲਾਬ! ਜਿਨ੍ਹਾਂ ਨੇ ਪਿੰਡੇ ਤੇ ਹੰਡਾਈਆਂ ਹੋਣ, ਉਹਨਾਂ ਨੂੰ ਹੀ ਪਤਾ ਹੁੰਦਾ ਜੀ ਕਿ ਗਰੀਬੀਆਂ ਕੀ ਹੁੰਦੀਆਂ ਨੇ ਜਾਂ ਪਿੰਡਾਂ ਦੀਆਂ ਦੁਸ਼ਵਾਰੀਆਂ ਕੀ। ਕੈਪਟਨ ਦੀ ਕੁੜੀ ਨੂੰ ਕੀ ਪਤਾ ਇੱਥੇ ਹੁਣ? ਉਹ ਤਾਂ ਉੱਥੇ ਪਟਿਆਲੇ ਬੋਲੀ ਸੀ। ਪਟਿਆਲੇ ਬੋਲੀ ਜਿੱਤੇ ਪਹਿਲੇ ਦਿਨ ਬੋਲੀ ਨਾ, ਉਹਨੇ ਕਹਿਣਾ ਸੀ ਵੀ ਮੇਰੇ ਪਿਤਾ ਜੀ ਨੇ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ 144 ਕਰੋੜ ਰੁਪਈਆ ਖਰਚਿਆ। ਤੇ ਉਹਨੇ ਬੋਲਿਆ, ਕਹਿੰਦੀ ਮੇਰੇ ਪਿਤਾ ਜੀ ਨੇ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ 144 ਕਰੋੜ ਰੁਪਈਏ ਖਰਚੇ। ਮੈਂ ਸਮਝ ਗਿਆ, ਮੈਂ ਕਿਹਾ 100 ਤਾਂ ਕਹਿਣਾ ਆਉਂਦਾ, 44 ਕਹਿਣਾ ਨਹੀਂ ਆਉਂਦਾ। ਮੈਂ ਸੰਧੂ ਸਾਹਿਬ ਨੂੰ ਦੱਸਿਆ, ਮੈਂ ਕਿਹਾ ਮੈਂ ਇਹ ਕੀਤਾ ਹੋਇਆ ਜੀ, ਮੈਂ ਤੇ ਮੇਰੀ ਮਾਂ ਮਸ਼ੀਨ ਗੇੜਦੇ ਸੀ, ਭੈਣ ਸਾਡੀ ਰੁੱਗ ਲਾਉਂਦੀ ਸੀ, ਕੜਬ ਦੇ ਟਾਂਡੇ, ਚਰੀ ਦੇ ਟਾਂਡੇ, ਬਰਸੀਮ ਅਸੀਂ ਕੁਤਰਦੇ ਰਹੇ। ਇਹ ਜਿਨ੍ਹਾਂ ਨੇ ਪਿੰਡੇ ਤੇ ਹੰਡਾਈਆਂ ਹੋਣ, ਉਹਨਾਂ ਨੂੰ ਹੀ ਪਤਾ ਹੁੰਦਾ ਜੀ ਕਿ ਗਰੀਬੀਆਂ ਕੀ ਹੁੰਦੀਆਂ ਨੇ ਜਾਂ ਪਿੰਡਾਂ ਦੀਆਂ ਦੁਸ਼ਵਾਰੀਆਂ ਕੀ। ਕੈਪਟਨ ਦੀ ਕੁੜੀ ਨੂੰ ਕੀ ਪਤਾ ਇੱਥੇ ਹੁਣ? ਉਹ ਤਾਂ ਉੱਥੇ ਪਟਿਆਲੇ ਬੋਲੀ ਸੀ। ਪਟਿਆਲੇ ਬੋਲੀ ਜਿੱਤੇ ਪਹਿਲੇ ਦਿਨ ਬੋਲੀ ਨਾ, ਉਹਨੇ ਕਹਿਣਾ ਸੀ ਵੀ ਮੇਰੇ ਪਿਤਾ ਜੀ ਨੇ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ 144 ਕਰੋੜ ਰੁਪਈਆ ਖਰਚਿਆ। ਤੇ ਉਹਨੇ ਬੋਲਿਆ, ਕਹਿੰਦੀ ਮੇਰੇ ਪਿਤਾ ਜੀ ਨੇ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ 144 ਕਰੋੜ ਰੁਪਈਏ ਖਰਚੇ। ਮੈਂ ਸਮਝ ਗਿਆ, ਮੈਂ ਕਿਹਾ 100 ਤਾਂ ਕਹਿਣਾ ਆਉਂਦਾ, 44 ਕਹਿਣਾ ਨਹੀਂ ਆਉਂਦਾ। ਕਦੇ ਪੜ੍ਹੇ ਹੀ ਨਹੀਂ 44, 45, 46, 47, 48, 49, 50 ਪੜ੍ਹੇ ਹੀ ਨਹੀਂ ਕਦੇ। ਹਜੇ ਤਾਂ 69 79 ਚ ਨਹੀਂ ਫਸੇ ਇਹ। ਉਹਨਾਂ ਨੇ ਬੜੇ ਦੁਖੀ ਕੀਤੇ 69, 79, 99, ਉਹ ਚੋਂ ਨਾ ਪਤਾ ਲੱਗਿਆ ਓਏ ਕਿਹੜਾ ਕਿੱਥੋਂ ਲਿਖਣਾ, ਕਿਹੜਾ ਕਿਵੇਂ। ਸੋ ਇਸ ਕਰਕੇ ਆਪਾਂ ਤਾਂ ਊੜੇ ਆੜੇ ਵਾਲੇ ਤੇ ਨੌਵੇਂ ਕਲਾਸ 'ਚ 1 ਦੂਣੀ ਦੂਣੀ, 2 ਦੂਣੀ 4, 3 ਦੂਣੀ 6 ਵਾਲੇ ਪਹਾੜੇ ਜਾਣਦੇ ਆਪਾਂ। ਆਪਾਂ ਕੈਲਕੂਲੇਟਰਾਂ ਵਾਲੇ ਨਹੀਂ ਹੈਗੇ, ਆਪਾਂ ਤਾਂ ਮੂੰਹ ਜ਼ਬਾਨੀ ਯਾਦ ਨੇ 8 8 64, 9 8 72, ਠੀਕ ਹੈ ਨਾ? ਸੋ ਤੁਹਾਡੇ ਵਰਗੇ ਆ, ਐਂ ਰਹਾਂਗੇ। ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ, ਤੁਹਾਡੇ ਚਿਹਰਿਆਂ ਤੇ ਥੋੜੀ ਬਹੁਤ ਮੁਸਕਰਾਹਟ ਦੇਖ ਕੇ ਵੀ ਖੁਸ਼ੀ ਹੋਈ। ਹੋਰ ਹਾਸੇ ਹਜੇ ਆਉਣੇ ਨੇ। ਪਹਿਲਾਂ ਨਾ ਪਹਿਲਾਂ ਵਾਲਿਆਂ ਨੇ ਖੋਹ ਲਏ ਆਪਣੇ ਹਾਸੇ, ਚਿੱਟੇ ਚੁੱਟੇ ਚ ਪਾਤੇ ਆਪਣੇ ਬੱਚੇ, ਹਨਾ, ਬੇਰੁਜ਼ਗਾਰੀਆਂ ਚ ਪਾਤੇ, ਹਨਾ, ਪਿੰਡਾਂ ਚੋਂ ਰੌਣਕਾਂ ਉੱਡ ਗਈਆਂ ਸੀ। ਹੁਣ ਰੌਣਕਾਂ ਪਿੱਪਲਾਂ ਬੋਹੜਾਂ ਥੱਲੇ ਦੁਬਾਰੇ ਵਾਪਸ ਲੈ ਕੇ ਆਵਾਂਗੇ। ਬੋਲੇ ਸੋ ਨਿਹਾਲ! ਇਨਕਲਾਬ, ਇਨਕਲਾਬ।